ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਅੱਜ ਦੀ ਸਟੋਰੀ ਜ਼ਰਾ ਹਟ ਕੇ ਹੈ। ਅੱਜ ਮੈਂ ਤੁਹਾਡੇ ਨਾਲ ਬਹੁਤ ਭਾਰੀ ਦਿਲ ਨਾਲ ਇੱਕ ਉਸ ਇਨਸਾਨ ਬਾਰੇ ਸੰਸਮਰਨ ਸਾਂਝੇ ਕਰਨੇ ਹਨ ਜੋ ਇਸ ਦੁਨੀਆ ਤੋਂ 28 ਅਗਸਤ 2025 ਨੂੰ ਅਚਾਨਕ ਹੀ ਤੁਰ ਗਿਆ। ਮੇਰੀ ਮੁਰਾਦ ਰਾਮ ਪ੍ਰਸਾਦ ਸ਼ਰਮਾ ਤੋਂ ਹੈ, ਜੋ ਆਪਣੀ ਸਾਰੀ ਜ਼ਿੰਦਗੀ ਇੱਕ ਯੋਧੇ ਦੀ ਤਰ੍ਹਾਂ ਪਰਿਵਾਰ, ਸਮਾਜ ਅਤੇ ਦੇਸ਼ ਲਈ ਲੜਦੇ ਰਹੇ। ਉਹ ਸਾਰੀ ਉਮਰ ਇੱਕ ਬਹੁਤ ਹੀ ਵਧੀਆ ਇਨਸਾਨ, ਰਾਸ਼ਟਰ ਭਗਤ, RSS ਕਾਰਜਕਰਤਾ ਦੇ ਤੌਰ ਤੇ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ। ਪੰਜਾਬ ਦੀ ਰਾਜਨੀਤੀ ਨੂੰ ਭਾਰਤੀ ਜਨਤਾ ਪਾਰਟੀ ਲਈ ਕੰਮਕਾਜ ਕਰਨ ਵਾਸਤੇ ਮੌਕੇ ਤੇ ਕਾਰਜਕਾਰੀ ਪ੍ਰਧਾਨ ਬਣਾਏ ਗਏ ਅਸ਼ਵਨੀ ਸ਼ਰਮਾ ਵਰਗਾ ਹੀਰਾ ਤਰਾਸ਼ ਕੇ ਦੇਣ ਦਾ ਕ੍ਰੈਡਿਟ ਵੀ ਰਾਮ ਪ੍ਰਸਾਦ ਸ਼ਰਮਾ ਨੂੰ ਜਾਂਦਾ ਹੈ। ਰਾਮ ਪ੍ਰਸਾਦ ਸ਼ਰਮਾ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਤੇ ਪਠਾਨਕੋਟ ਦੇ MLA Ashwani Sharma ਦੇ ਵੱਡੇ ਭਰਾ ਸਨ। ਪਠਾਨਕੋਟ ਵਿੱਚ ਇਹਨਾਂ ਦੋਵੇਂ ਭਰਾਵਾਂ ਦੀ ਜੋੜੀ ਨੂੰ ਰਾਮ ਲਕਸ਼ਮਣ ਦੀ ਜੋੜੀ ਵਾਂਗ ਜਾਣਿਆ ਜਾਂਦਾ ਹੈ। ਅਸ਼ਵਨੀ ਸ਼ਰਮਾ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਚੌਥੀ ਵਾਰ ਪ੍ਰਧਾਨ ਬਣ ਚੁੱਕੇ ਹਨ। ਇਸ ਤੋਂ ਇਲਾਵਾ ਉਹ ਦੋ ਵਾਰ ਪਠਾਨਕੋਟ ਦੇ ਵਿਧਾਇਕ ਵੀ ਬਣੇ ਹਨ। ਅਸ਼ਵਨੀ ਸ਼ਰਮਾ ਦੇ ਪੰਜਾਬ ਭਾਜਪਾ ਅਤੇ ਪਠਾਨਕੋਟ ਦੇ ਵਿਧਾਇਕ ਬਣਨ ਦਾ ਕ੍ਰੈਡਿਟ ਵੀ ਰਾਮ ਪ੍ਰਸਾਦ ਸ਼ਰਮਾ ਨੂੰ ਹੀ ਜਾਂਦਾ ਹੈ। ਉਹਨਾਂ ਵਿੱਚ ਕਿਸੇ ਇਨਸਾਨ ਨੂੰ ਤਰਾਸ਼ਣ ਦੀ ਉਹ ਕਲਾ ਸੀ, ਜਿਸ ਨਾਲ ਕੋਈ ਵੀ ਇਨਸਾਨ ਉਸ ਮੁਕਾਮ ਨੂੰ ਹਾਸਲ ਕਰ ਸਕਦਾ ਸੀ, ਜੋ ਉਸ ਦੇ ਅੰਦਰੂਨੀ ਗੁਣਾਂ ਦਾ ਹਿੱਸਾ ਹੁੰਦਾ ਹੈ। ਅਸ਼ਵਨੀ ਸ਼ਰਮਾ ਇਸ ਦਾ ਇੱਕ ਜੀਵੰਤ ਉਦਾਹਰਣ ਹਨ। ਉਹਨਾਂ ਦੇ ਸਿਰਫ 63 ਸਾਲਾਂ ਦੀ ਉਮਰ ਵਿੱਚ ਹੋਏ ਅਕਾਲ ਚਲਾਣੇ ਨਾਲ ਨਾ ਸਿਰਫ ਪਰਿਵਾਰ ਅਤੇ ਪਠਾਨਕੋਟ ਦੇ ਲੋਕ ਹੀ ਸਕਤੇ ਵਿੱਚ ਹਨ, ਬਲਕਿ ਭਾਰਤੀ ਜਨਤਾ ਪਾਰਟੀ ਦੀ ਨੈਸ਼ਨਲ ਲੈਵਲ ਲੀਡਰਸ਼ਿਪ ਵੀ ਉਹਨਾਂ ਨੂੰ ਖੋ ਦੇਣ ਦਾ ਦਰਦ ਮਹਿਸੂਸ ਕਰ ਰਹੀ ਹੈ। ਇਹੀ ਕਾਰਨ ਹੈ ਕਿ ਜਿੱਥੇ ਹਰ ਰੋਜ਼ ਹੁਣ ਪਠਾਨਕੋਟ ਵਿਖੇ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦੇ ਘਰ BJP ਦੇ ਨੈਸ਼ਨਲ ਲੀਡਰ ਪਹੁੰਚ ਰਹੇ ਹਨ, ਉੱਥੇ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਪੰਜਾਬ ਭਰ ਤੋਂ ਖਾਸ ਸ਼ਖਸੀਅਤਾਂ ਉਹਨਾਂ ਦੇ ਅਕਾਲ ਚਲਾਣੇ ਦੇ ਮੱਦੇਨਜ਼ਰ ਪਠਾਨਕੋਟ ਪਹੁੰਚ ਰਹੀਆਂ ਹਨ। ਰਾਮ ਪ੍ਰਸਾਦ ਸ਼ਰਮਾ ਦੇ ਨਿਮਿਤ ਅੰਤਿਮ ਅਰਦਾਸ 7 ਸਤੰਬਰ 2025 ਨੂੰ ਪਠਾਨਕੋਟ ਦੇ ਸੈਲੀ ਰੋਡ ਸਥਿਤ ਗੁਰੂ ਕਰਤਾਰ ਫਾਰਮ ਵਿੱਚ ਦੁਪਹਿਰ 1 ਵਜੇ ਹੋਣ ਜਾ ਰਹੀ ਹੈ। ਮੈਨੂੰ ਯਾਦ ਹੈ ਉਹ ਦਿਨ ਜਦੋਂ ਪਠਾਨਕੋਟ ਵਿੱਚ RSS ਦੇ ਚੀਫ ਮੋਹਨ ਭਾਗਵਤ ਇੱਕ ਕੈਂਪ ਲਗਾਉਣ ਵਾਸਤੇ ਇੱਥੇ ਕਈ ਦਿਨ ਰੁਕੇ, ਤਾਂ ਉਹਨਾਂ ਦੀ ਇੰਟਰਨਲ ਸਿਕਿਉਰਿਟੀ ਦਾ ਸਾਰਾ ਜ਼ਿੰਮਾ ਰਾਮ ਪ੍ਰਸਾਦ ਸ਼ਰਮਾ ਨੂੰ ਸੌਂਪਿਆ ਗਿਆ ਸੀ। ਇਹ ਕੰਮ ਇੱਕ ਆਮ ਜਿਹੀ ਗੱਲ ਨਹੀਂ ਸੀ, ਬਲਕਿ ਇਹ ਜ਼ਿੰਮੇਵਾਰੀ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਸੀ ਕਿ RSS ਦੀਆਂ ਨਜ਼ਰਾਂ ਵਿੱਚ ਰਾਮ ਪ੍ਰਸਾਦ ਸ਼ਰਮਾ ਜੀ ਦਾ ਕੀ ਮੁੱਲ ਸੀ। ਉਹ ਬਚਪਨ ਤੋਂ ਹੀ ਰਾਸ਼ਟਰੀ ਸਵੈ ਸੇਵਕ ਸੰਘ ਨਾਲ ਜੁੜੇ ਰਹੇ। ਸੰਘ ਦੇ ਸ਼ਿਸ਼ਟਾਚਾਰ, ਅਨੁਸ਼ਾਸਨ ਅਤੇ ਰਾਸ਼ਟਰੀ ਭਾਵਨਾ ਨੇ ਉਹਨਾਂ ਦੀ ਸ਼ਖਸੀਅਤ ਨੂੰ ਐਸਾ ਘੜਿਆ ਕਿ ਉਹ ਹਮੇਸ਼ਾ ਸੇਵਾ, ਸਮਰਪਣ ਅਤੇ ਸੰਗਠਨ ਨੂੰ ਪਹਿਲ ਦਿੰਦੇ ਰਹੇ।
1980-90 ਦੇ ਦਹਾਕੇ ਵਿੱਚ ਜਦੋਂ ਪੰਜਾਬ ਦਹਿਸ਼ਤਗਰਦੀ ਦੀਆਂ ਕਾਲੀਆਂ ਛਾਵਾਂ ਹੇਠ ਸੀ, ਉਸ ਵੇਲੇ ਰਾਮ ਪ੍ਰਸਾਦ ਸ਼ਰਮਾ ਨੇ ਪ੍ਰਾਂਤ ਪ੍ਰਚਾਰਕ ਰਹੇ ਰਾਕੇਸ਼ ਜੀ ਦੀ ਅਗਵਾਈ ਵਿੱਚ ਸਰਹੱਦੀ ਲੋਕ ਸੇਵਾ ਦੇ ਬੈਨਰ ਹੇਠ ਵੱਡਾ ਯੋਗਦਾਨ ਪਾਇਆ। ਉਹਨਾਂ ਆਪਣੇ ਸਾਥੀਆਂ ਨਾਲ ਮਿਲ ਕੇ ਸੰਪਰਕ ਅਭਿਆਨ ਸ਼ੁਰੂ ਕੀਤਾ, ਜਿਸ ਰਾਹੀਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਦਹਿਸ਼ਤਗਰਦੀ ਦੇ ਖਿਲਾਫ ਜਾਗਰੂਕ ਕਰਦੇ ਹੋਏ ਉਹਨਾਂ ਨੌਜਵਾਨਾਂ ਦੀ ਪਹਿਚਾਣ ਕਰਕੇ ਅੱਤਵਾਦ ਦੇ ਸਫਾਏ ਲਈ ਗਰਾਊਂਡ ਲੈਵਲ ਤੇ ਕੰਮ ਕੀਤਾ, ਜਿਹੜੇ ਸਿੱਧੇ ਅਸਿੱਧੇ ਤੌਰ ਤੇ ਦਹਿਸ਼ਤਗਰਦਾਂ ਨਾਲ ਕੰਮ ਕਰ ਰਹੇ ਸਨ। ਇਸ ਪ੍ਰਕਾਰ ਉਹ ਆਪਣੇ ਜੀਵਨ ਵਿੱਚ ਅਨੇਕਾਂ ਕੀਮਤੀ ਜਾਨਾਂ ਬਚਾਉਣ ਵਿੱਚ ਵੀ ਸਫਲ ਹੋ ਗਏ। ਸੀਕਰਟ ਤੌਰ ਤੇ ਕੀਤੇ ਗਏ ਇਸ ਕੰਮ ਦਾ ਨਤੀਜਾ ਇਹ ਨਿਕਲਿਆ ਕਿ ਜਦੋਂ ਪੂਰਾ ਪੰਜਾਬ ਦਹਿਸ਼ਤਗਰਦੀ ਦੀ ਚਪੇਟ ਵਿੱਚ ਸੀ, ਉਸ ਵੇਲੇ ਪਠਾਨਕੋਟ ਦਹਿਸ਼ਤਗਰਦੀ ਦੇ ਮਾਮਲੇ ਵਿੱਚ ਸਭ ਤੋਂ ਜ਼ਿਆਦਾ ਸੁਰੱਖਿਅਤ ਇਲਾਕਾ ਬਣਿਆ ਰਿਹਾ। ਇਹੀ ਕਾਰਨ ਸੀ ਕਿ ਦਹਿਸ਼ਤਗਰਦੀ ਨਾਲ ਪੀੜਿਤ ਪੰਜਾਬ ਦੇ ਵੱਖ-ਵੱਖ ਕੋਨਿਆਂ ਚੋਂ ਹਜ਼ਾਰਾਂ ਪਰਿਵਾਰ ਉਸ ਕਾਲੇ ਦੌਰ ਵਿੱਚ ਪਠਾਨਕੋਟ ਆ ਕੇ ਬਸ ਗਏ। ਇਹ ਗੱਲ ਕਿਸੇ ਹੈਰਾਨ ਕਰ ਦੇਣ ਵਾਲੇ ਤੱਥ ਤੋਂ ਘੱਟ ਨਹੀਂ ਹੈ ਕਿ ਰਾਮ ਪ੍ਰਸਾਦ ਸ਼ਰਮਾ ਵਰਗੇ ਲੋਕਾਂ ਨੇ ਵੱਖਰੀਆਂ-ਵੱਖਰੀਆਂ ਟੋਲੀਆਂ ਬਣਾ ਕੇ ਪੰਜਾਬ ਦੇ ਅੱਤਵਾਦ ਨੂੰ ਨੱਥ ਪਾਉਣ ਲਈ ਆਪਣੇ ਪੱਧਰ ਤੇ ਸਰਕਾਰਾਂ ਦੇ ਨਾਲ-ਨਾਲ ਕੰਮ ਕਰਕੇ ਅੱਤਵਾਦ ਨੂੰ ਖਤਮ ਕਰਨ ਵਿੱਚ ਯੋਗਦਾਨ ਪਾਇਆ। ਰਾਮ ਪ੍ਰਸਾਦ ਸ਼ਰਮਾ ਦਾ ਇਹ ਸਾਹਸਿਕ ਕਦਮ ਦੱਸਦਾ ਹੈ ਕਿ ਉਹਨਾਂ ਦੀ ਇਹ ਸੋਚ ਦਾ ਅਸਰ ਉਹਨਾਂ ਦੇ ਹਰ ਕੰਮ ਵਿੱਚ ਸਾਰੀ ਉਮਰ ਦੇਖਣ ਨੂੰ ਮਿਲਿਆ ਹੈ। ਉਹ ਸਾਰੀ ਉਮਰ ਗੁਪਤ ਤਰੀਕੇ ਨਾਲ ਹੀ ਸਮਾਜ ਸੇਵਾ ਅਤੇ ਦੇਸ਼ ਲਈ ਕੰਮ ਕਰਦੇ ਰਹੇ। ਉਹਨਾਂ ਦੇ ਦੋਸਤ ਅਕਸਰ ਉਹਨਾਂ ਨੂੰ ਗੱਲਬਾਤ ਕਰਦੇ ਹੋਏ ਇਹ ਕਿਹਾ ਕਰਦੇ ਸਨ ਕਿ ਜੇਕਰ ਰਾਮ ਪ੍ਰਸਾਦ ਸ਼ਰਮਾ ਦੇਸ਼ ਲਈ ਕਿਸੇ ਸੀਕ੍ਰੇਟ ਏਜੰਸੀ ਵਿੱਚ ਕੰਮ ਕਰ ਰਹੇ ਹੁੰਦੇ, ਤਾਂ ਉਹ ਦੇਸ਼ ਵਾਸਤੇ ਕੁਝ ਅਜਿਹਾ ਵੀ ਕਰ ਜਾਂਦੇ ਜੋ ਲਕੀਰ ਤੋਂ ਹਟ ਕੇ ਹੁੰਦਾ। ਅਜਿਹਾ ਨਹੀਂ ਹੈ ਕਿ ਰਾਮ ਪ੍ਰਸਾਦ ਸ਼ਰਮਾ ਆਰਐਸਐਸ ਦੇ ਇੱਕ ਆਮ ਵਰਕਰ ਹੀ ਸਨ, ਬਲਕਿ ਉਹਨਾਂ ਦੇ ਸੰਪਰਕ ਵਿੱਚ ਭਾਜਪਾ ਦੀ ਟੌਪ ਲੀਡਰਸ਼ਿਪ ਦੇ ਬਹੁਤ ਸਾਰੇ ਨੇਤਾ ਵੀ ਸ਼ਾਮਿਲ ਰਹੇ ਹਨ। ਕੇਂਦਰੀ ਮੰਤਰੀ ਅਨੁਰਾਗ ਠਾਕੁਰ, ਸਾਬਕਾ ਮੁੱਖ ਮੰਤਰੀ ਹਰਿਆਣਾ ਅਤੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟੜ, ਭਾਜਪਾ ਦੇ ਸੀਨੀਅਰ ਲੀਡਰ ਸੁਦਾਨ ਸਿੰਘ ਵਰਗੇ ਲੀਡਰਾਂ ਤੋਂ ਇਲਾਵਾ ਸੰਗਠਨ ਮੰਤਰੀ ਅਜੇ ਜੰਬਾਲ, ਪ੍ਰਾਂਤ ਪ੍ਰਚਾਰਕ ਰਾਕੇਸ਼ ਜੀ ਸਮੇਤ ਬਹੁਤ ਸਾਰੇ ਲੀਡਰਾਂ ਨਾਲ ਉਹਨਾਂ ਦੇ ਵਿਅਕਤੀਗਤ ਸੰਬੰਧ ਵੀ ਰਹੇ ਹਨ। ਇਹੀ ਕਾਰਨ ਹੈ ਕਿ ਇਹਨਾਂ ਨੇਤਾਵਾਂ ਨੇ ਉਹਨਾਂ ਨੂੰ ਮਿਲਣ ਵਾਸਤੇ ਪਠਾਨਕੋਟ ਘਰ ਕਈ ਵਾਰ ਵਿਜ਼ਿਟ ਕੀਤਾ। ਰਾਮ ਪ੍ਰਸਾਦ ਸ਼ਰਮਾ 2 ਸਾਲ ਪਹਿਲਾਂ ਭਾਰਤ ਸਰਕਾਰ ਦੇ ਮਹਿਕਮੇ ਪਾਵਰ ਗ੍ਰਿਡ ਚੋਂ ਬਤੌਰ ਡਿਪਟੀ ਜਨਰਲ ਮੈਨੇਜਰ ਰਿਟਾਇਰ ਹੋਏ ਸਨ। ਉਹਨਾਂ ਪਾਵਰ ਗ੍ਰਿਡ ਵਿੱਚ ਵੀ ਆਪਣੀ ਸੇਵਾ ਪੂਰੀ ਤਨਦੇਹੀ ਨਾਲ ਦਿਖਾਈ। ਉਹਨਾਂ ਆਪਣੀ ਸਰਕਾਰੀ ਸੇਵਾ ਦੌਰਾਨ ਵੀ ਚੁਣੌਤੀਆਂ ਨੂੰ ਹਮੇਸ਼ਾ ਗਲਵੱਕੜੀ ਪਾਈ। ਪਰਿਵਾਰ ਦੇ ਲੋਕ ਬੜੇ ਫਖਰ ਨਾਲ ਇਹ ਗੱਲ ਸਾਂਝੀ ਕਰਦੇ ਹਨ ਕਿ 1990 ਦੇ ਦੌਰ ਵਿੱਚ ਜਦੋਂ ਅੱਤਵਾਦੀਆਂ ਨੇ ਸ਼੍ਰੀਨਗਰ ਵਿੱਚ ਪਾਵਰ ਗ੍ਰਿਡ ਦੇ ਇੱਕ ਟਾਵਰ ਨੂੰ ਉਡਾ ਦਿੱਤਾ, ਤਾਂ ਉਸ ਵੇਲੇ ਉੱਥੇ ਜਾ ਕੇ ਕੰਮ ਕਰਨ ਲਈ ਕੋਈ ਤਿਆਰ ਨਹੀਂ ਸੀ, ਪਰੰਤੂ ਰਾਮ ਪ੍ਰਸਾਦ ਸ਼ਰਮਾ ਨੇ ਇਸ ਕੰਮ ਨੂੰ ਵਲੰਟੀਅਰ ਤੌਰ ਤੇ ਆਪਣੇ ਜ਼ਿੰਮੇ ਲਿਆ। ਉਸ ਵੇਲੇ ਪਾਵਰ ਗ੍ਰਿਡ ਦੇ ਅਧਿਕਾਰੀ ਇਹ ਕਹਿ ਰਹੇ ਸਨ ਕਿ ਉਡਾ ਦਿੱਤੇ ਗਏ ਟਾਵਰ ਨੂੰ ਰਿਪੇਅਰ ਕਰਨ ਵਿੱਚ ਮਹੀਨੇ ਭਰ ਦਾ ਸਮਾਂ ਲੱਗੇਗਾ।
ਰਾਮ ਪ੍ਰਸਾਦ ਸ਼ਰਮਾ ਨੂੰ ਭਾਰਤ ਸਰਕਾਰ ਨੇ ਭਾਰਤੀ ਸੈਨਾ ਦੀ ਦੇਖ-ਰੇਖ ਵਿੱਚ ਜਦੋਂ ਕੰਮ ਕਰਨ ਦਾ ਮੌਕਾ ਦਿੱਤਾ, ਤਾਂ ਉਹਨਾਂ ਇਹ ਕੰਮ ਸਿਰਫ 3 ਦਿਨਾਂ ਵਿੱਚ ਪੂਰਾ ਕਰ ਛੱਡਿਆ। ਉਹਨਾਂ ਦੀ ਨੌਕਰੀ ਦੌਰਾਨ ਹਮੀਰਪੁਰ ਤੋਂ ਨਿਕਲ ਰਹੀ ਪਾਵਰ ਗ੍ਰਿਡ ਦੀਆਂ ਤਾਰਾਂ ਦਾ ਪਲਾਨ ਵੀ ਪਰਿਵਾਰ ਦੇ ਲੋਕ ਫਖਰ ਨਾਲ ਸਾਂਝਾ ਕਰਦੇ ਹਨ। ਪਾਵਰ ਗ੍ਰਿਡ ਦੀਆਂ ਤਾਰਾਂ ਅਤੇ ਟਾਵਰ ਕੱਢਣ ਦਾ ਕੰਮ ਕਰਨ ਲਈ ਜੋ ਪਲਾਨ ਤਿਆਰ ਕੀਤਾ ਗਿਆ ਸੀ, ਉਸ ਪਲਾਨ ਨੂੰ ਤਿਆਰ ਹੋਣ ਤੋਂ ਬਾਅਦ ਰਾਮ ਪ੍ਰਸਾਦ ਸ਼ਰਮਾ ਨੇ ਵਾਲੰਟੀਅਰ ਹੋ ਕੇ ਸਰਕਾਰ ਨੂੰ ਲਿਖਿਆ ਕਿ ਅਗਰ ਇਸ ਪਲਾਨ ਨੂੰ ਕਿਸੇ ਦੂਸਰੇ ਤਰੀਕੇ ਨਾਲ ਤਿਆਰ ਕਰ ਲਿਆ ਜਾਏ ਤਾਂ ਭਾਰਤ ਸਰਕਾਰ ਦੇ 100 ਤੋਂ 200 ਕਰੋੜ ਰੁਪਏ ਬਚ ਸਕਦੇ ਹਨ। ਭਾਰਤ ਸਰਕਾਰ ਨੇ ਉਹਨਾਂ ਨੂੰ ਇਹ ਕੰਮ ਕਰਨ ਲਈ ਮੌਕਾ ਦਿੱਤਾ। ਰਾਮ ਪ੍ਰਸਾਦ ਸ਼ਰਮਾ ਨੇ ਪਾਵਰ ਗ੍ਰਿਡ ਦੀ ਇਸ ਲਾਈਨ ਨੂੰ ਦੂਸਰੇ ਪਾਸਿਓਂ ਕੱਢਣ ਦੀ ਪਲਾਨਿੰਗ ਕਰਕੇ ਦੇਸ਼ ਦੇ ਕਰੋੜਾਂ ਰੁਪਏ ਬਚਾਏ। ਉਹ ਜ਼ਿੰਦਗੀ ਭਰ ਰਾਸ਼ਟਰ ਭਗਤ ਰਹੇ। ਇਹੀ ਕਾਰਨ ਸੀ ਕਿ ਦੇਸ਼ ਦਾ ਇੱਕ ਇੱਕ ਪੈਸਾ ਬਚਾਉਣ ਲਈ ਵੀ ਉਹਨਾਂ ਕੋਈ ਕਸਰ ਬਾਕੀ ਨਹੀਂ ਛੱਡੀ। ਗੱਲ ਜਦੋਂ ਉਹਨਾਂ ਦੇ ਆਪਣੇ ਸ਼ਹਿਰ ਪਠਾਨਕੋਟ ਦੀ ਹੁੰਦੀ ਹੈ, ਤਾਂ ਇਸ ਸ਼ਹਿਰ ਲਈ ਵੀ ਉਹ ਹਮੇਸ਼ਾ ਹਰ ਹੀਲਾ ਵਸੀਲਾ ਕਰਦੇ ਰਹੇ। ਉਹਨਾਂ ਪਾਵਰ ਗ੍ਰਿਡ ਵਿੱਚ ਰਹਿੰਦੇ ਹੋਏ ਆਪਣੀ ਸੇਵਾ ਦੌਰਾਨ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਦੇ ਤਹਿਤ ਵੀ ਕਈ ਵੱਡੇ ਕੰਮ ਕੀਤੇ। ਉਹਨਾਂ ਦੀ ਅਗਵਾਈ ਵਿੱਚ ਪਠਾਨਕੋਟ ਦੇ ਸਿਵਲ ਹਸਪਤਾਲ ਨੂੰ ਇਸ ਯੋਜਨਾ ਤਹਿਤ ਜਿੱਥੇ ਐਂਬੂਲੈਂਸ ਭੇਂਟ ਕੀਤੀ ਗਈ, ਉੱਥੇ ਪਠਾਨਕੋਟ ਦੇ ਪਿੰਡ ਧੀਰਾ ਨੂੰ ਇੱਕ ਸਕੂਲ ਦੇ ਕਈ ਕਮਰੇ ਬਣਾਉਣ ਲਈ ਵੀ ਫੰਡ ਦਿੱਤਾ ਗਿਆ। ਰਾਮ ਪ੍ਰਸਾਦ ਸ਼ਰਮਾ ਦਾ ਜਨਮ ਪਠਾਨਕੋਟ ਦੇ ਅਨੰਦਪੁਰ ਰੜਾ ਕਲੋਨੀ, ਜੋ ਕਿ ਆਸ਼ਾਪੂਰਨੀ ਮੰਦਿਰ ਦੇ ਨੇੜੇ ਹੈ, ਵਿੱਚ ਹੋਇਆ ਹੈ। ਪਰਿਵਾਰ ਦੀਆਂ ਜੜ੍ਹਾਂ ਸ਼ਰਨਾਰਥੀ ਜੀਵਨ ਨਾਲ ਜੁੜੀਆਂ ਸਨ। ਉਹਨਾਂ ਦਾ ਪਰਿਵਾਰ ਵੰਡ ਤੋਂ ਪਹਿਲਾਂ ਪਾਕਿਸਤਾਨ ਦੇ ਤਹਿਸੀਲ ਸ਼ਕਰਗੜ੍ਹ ਦੇ ਪਿੰਡ ਹਰੜ ਕਲਾਂ ਦਾ ਵਸਨੀਕ ਸੀ। ਵੰਡ ਦੇ ਸਮੇਂ ਉਹਨਾਂ ਦਾ ਪਰਿਵਾਰ ਹੋਰ ਲੋਕਾਂ ਵਾਂਗ ਆਪਣਾ ਸਭ ਕੁਝ ਛੱਡ ਕੇ ਪਠਾਨਕੋਟ ਆਣ ਵਸਿਆ। ਬਚਪਨ ਤੋਂ ਹੀ ਰਾਮ ਪ੍ਰਸਾਦ ਸ਼ਰਮਾ ਨੇ ਘਰੇਲੂ ਜ਼ਿੰਮੇਵਾਰੀਆਂ ਦੇ ਨਾਲ-ਨਾਲ ਆਪਣੀ ਪੜ੍ਹਾਈ ਪੂਰੀ ਕੀਤੀ। ਇੰਜੀਨੀਅਰਿੰਗ ਦੀ ਡਿਗਰੀ ਕਰਨ ਤੋਂ ਬਾਅਦ ਉਹਨਾਂ ਸਰਕਾਰੀ ਨੌਕਰੀ ਵਿੱਚ ਪੈਰ ਰੱਖਿਆ। ਉਹਨਾਂ ਦੀ ਖਾਸੀਅਤ ਇਹ ਰਹੀ ਕਿ ਉਹ ਆਪਣੀ ਨੌਕਰੀ ਦੇ ਨਾਲ-ਨਾਲ ਬੈਕ ਐਂਡ ਤੇ ਪਠਾਨਕੋਟ ਵਿੱਚ ਭਾਜਪਾ ਦੀ ਮਜ਼ਬੂਤੀ ਲਈ ਵੀ ਲਗਾਤਾਰ ਕੰਮ ਕਰਦੇ ਰਹੇ। ਵੱਡੀ ਗੱਲ ਇਹ ਰਹੀ ਕਿ ਉਹਨਾਂ ਨੂੰ ਕਦੇ ਕਿਸੇ ਨੇ ਗੁੱਸੇ ਵਿੱਚ ਨਹੀਂ ਦੇਖਿਆ, ਉਹਨਾਂ ਤੋਂ ਕਦੇ ਕੋਈ ਨਾਰਾਜ਼ ਵੀ ਨਹੀਂ ਹੋਇਆ। ਰਾਮ ਪ੍ਰਸਾਦ ਸ਼ਰਮਾ ਦਾ ਦੋਸਤਾਂ ਨਾਲ ਰਿਸ਼ਤਾ ਵੀ ਅਨੋਖਾ ਸੀ। ਉਹਨਾਂ ਨੂੰ ਦੋਸਤ ਸ਼ੀਸ਼ਾ ਅਤੇ ਪਰਛਾਈ ਕਹਿੰਦੇ ਸਨ। ਸ਼ੀਸ਼ਾ ਜੋ ਸੱਚ ਦਿਖਾਉਂਦਾ ਹੈ ਅਤੇ ਪਰਛਾਈ ਜੋ ਸਾਥ ਨਹੀਂ ਛੱਡਦੀ। ਉਹ ਕਦੇ ਵੀ ਕਿਸੇ ਦਾ ਫੋਨ ਬਿਨਾਂ ਜਵਾਬ ਦਿੱਤੇ ਨਹੀਂ ਛੱਡਦੇ ਸਨ। ਜੇ ਤੁਰੰਤ ਨਹੀਂ ਬੋਲ ਸਕਦੇ ਤਾਂ ਹਮੇਸ਼ਾ ਕਹਿੰਦੇ ਕਿ मैं आपसे बाद में बात करूंगा ਅਤੇ ਫਿਰ ਉਹ ਕਾਲ ਜ਼ਰੂਰ ਵਾਪਸ ਕਰਦੇ। ਰਾਮ ਪ੍ਰਸਾਦ ਸ਼ਰਮਾ ਦੀਆਂ ਯਾਦਾਂ, ਉਹਨਾਂ ਦਾ ਯੋਗਦਾਨ, ਉਹਨਾਂ ਦੀ ਸਾਦਗੀ, ਰਾਸ਼ਟਰ ਭਗਤੀ ਭਰੀ ਜ਼ਿੰਦਗੀ ਹਮੇਸ਼ਾ ਸਮਾਜ ਅਤੇ ਪਰਿਵਾਰ ਨੂੰ ਪ੍ਰੇਰਿਤ ਕਰੇਗੀ। 7 ਸਤੰਬਰ ਨੂੰ ਪਠਾਨਕੋਟ ਵਿੱਚ ਹੋਣ ਵਾਲੀ ਅੰਤਿਮ ਅਰਦਾਸ ਵਿੱਚ ਉਹਨਾਂ ਨੂੰ ਯਾਦ ਕਰਨ ਲਈ ਹਜ਼ਾਰਾਂ ਲੋਕ ਇਕੱਠੇ ਹੋਣਗੇ।
ਇਹ ਸਿਰਫ ਇੱਕ ਪਰਿਵਾਰਿਕ ਅੰਤਿਮ ਅਰਦਾਸ ਨਹੀਂ ਹੋਵੇਗੀ, ਸਗੋਂ ਉਸ ਮਹਾਨ ਯੋਧੇ ਨੂੰ ਰਾਸ਼ਟਰ ਦੀ shradhanjali ਹੋਵੇਗੀ, ਜਿਸ ਨੇ ਸਾਰੀ ਉਮਰ ਪਰਦੇ ਦੇ ਪਿੱਛੇ ਰਹਿ ਕੇ ਲੋਕਾਂ ਦੀ ਜ਼ਿੰਦਗੀ ਬਚਾਉਣ, ਦੇਸ਼ ਦਾ ਪੈਸਾ ਬਚਾਉਣ ਅਤੇ ਸਮਾਜ ਨੂੰ ਸੁਰੱਖਿਅਤ ਕਰਨ ਵਿੱਚ ਯੋਗਦਾਨ ਪਾਇਆ। ਮੈਨੂੰ ਵਿਅਕਤੀਗਤ ਤੌਰ ਤੇ ਵੀ ਰਾਮ ਪ੍ਰਸਾਦ ਸ਼ਰਮਾ ਜੀ ਨਾਲ ਅਨੇਕਾਂ ਮੀਟਿੰਗਾਂ ਕਰਨ ਦਾ ਮੌਕਾ ਮਿਲਿਆ। ਮੈਂ ਉਹਨਾਂ ਨੂੰ ਮਿਲਣ ਵਾਸਤੇ ਬਹੁਤ ਵਾਰ ਉਹਨਾਂ ਦੇ ਘਰ ਗਿਆ ਅਤੇ ਕਈ ਵਾਰ ਉਹ ਮੇਰੇ ਘਰ ਵੀ ਆਏ। ਉਹ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਵੀ ਸਨ, ਪਰੰਤੂ ਬਿਮਾਰੀ ਦੀ ਸ਼ਿਕਨ ਉਹਨਾਂ ਦੇ ਚਿਹਰੇ ਤੇ ਕਦੀ ਦਿਖਾਈ ਨਹੀਂ ਦਿੱਤੀ। ਮਾਹਿਰ ਡਾਕਟਰਾਂ ਨੇ ਉਹਨਾਂ ਨੂੰ ਹਾਲੇ ਲੰਬੀ ਉਮਰ ਜੀਣ ਦਾ ਭਰੋਸਾ ਦਿਲਾਇਆ ਹੋਇਆ ਸੀ, ਪਰੰਤੂ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਸ ਦੁਨੀਆ ਨੂੰ ਅਲਵਿਦਾ ਕਹਿਣ ਤੋਂ 2 ਦਿਨ ਪਹਿਲਾਂ ਉਹ ਖੁਦ ਹੀ ਪਠਾਨਕੋਟ ਤੋਂ ਚੰਡੀਗੜ੍ਹ ਦੇ ਪੀਜੀਆਈ ਵਿੱਚ ਇਕੱਲੇ ਗਏ ਸਨ। ਅਜਿਹਾ ਮੰਨਿਆ ਜਾ ਰਿਹਾ ਹੈ ਕਿ ਸ਼ਾਇਦ ਉਹ ਕਿਸੇ ਇਨਫੈਕਸ਼ਨ ਦਾ ਸ਼ਿਕਾਰ ਹੋ ਗਏ। ਰਾਮ ਪ੍ਰਸਾਦ ਸ਼ਰਮਾ ਉਹ ਇਨਸਾਨ ਹਨ ਜਿਨ੍ਹਾਂ ਅੰਦਰ ਇੱਕੋ ਵੇਲੇ ਆਪਣੀ ਨੌਕਰੀ ਦੇ ਨਾਲ-ਨਾਲ ਬਾਕੀ ਦੂਸਰੇ ਸਾਰੇ ਕੰਮ ਕਰਨ ਦੀ ਵੀ ਸਮਰੱਥਾ ਸੀ। ਮੈਂ ਸਮਝਦਾ ਹਾਂ ਇਹ ਸਮਰੱਥਾ ਸਾਡੇ ਸਾਰਿਆਂ ਦੇ ਵਿੱਚ ਵੀ ਪ੍ਰਭੂ ਨੇ ਕੁੱਟ-ਕੁੱਟ ਕੇ ਭਰੀ ਹੁੰਦੀ ਹੈ, ਪਰੰਤੂ ਰਾਮ ਪ੍ਰਸਾਦ ਸ਼ਰਮਾ ਨੇ ਆਪਣੀ ਉਹ ਸਮਰੱਥਾ ਨੂੰ ਇਸਤੇਮਾਲ ਕਰਦਿਆਂ ਹੋਇਆਂ ਜਿਸ ਪ੍ਰਕਾਰ ਸਮਾਜ ਦੀ ਸੇਵਾ ਕੀਤੀ, ਨੌਕਰੀ ਦੇ ਨਾਲ-ਨਾਲ ਪਰਿਵਾਰ ਦਾ ਪਾਲਣ ਪੋਸ਼ਣ ਵੀ ਕੀਤਾ, ਦੇਸ਼ ਨੂੰ ਅਸ਼ਵਨੀ ਸ਼ਰਮਾ ਵਰਗਾ ਇੱਕ ਹੀਰਾ ਤਰਾਸ਼ ਕੇ ਦਿੱਤਾ, ਇਹ ਉਹ ਸਾਰਾ ਗੁਣ ਸੀ ਜਿਹੜਾ ਬੜੇ ਵਿਲੱਖਣ ਲੋਕਾਂ 'ਚ, ਕੁਝ ਇੱਕ ਲੋਕਾਂ ਦੇ ਵਿੱਚ ਹੀ ਦੇਖਣ ਨੂੰ ਮਿਲਦਾ ਹੈ। ਉਮੀਦ ਹੈ ਅਸੀਂ ਸਾਰੇ ਵੀ ਉਹਨਾਂ ਤੋਂ ਇਹ ਪ੍ਰੇਰਣਾ ਲੈ ਕੇ ਆਪਣੇ ਅੰਦਰ ਛਿਪੇ ਗੁਣਾਂ ਨੂੰ ਬਾਹਰ ਕੱਢਣ ਲਈ ਕੰਮ ਕਰਾਂਗੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਜੈ ਹਿੰਦ।